ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਬਲਦੇਵ ਲਾਧੂਕਾ। ਆਪਾਂ ਅੱਜ ਮੌਜੂਦ ਹਾਂ ਜੱਸ ਜੀ ਨਾਲ, ਜਿਹੜੇ ਕਿ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਨੇ ਤੇ ਸਮਾਜ ਨੂੰ ਜਿਹੜੀ ਸੇਧ ਦਿੰਦੇ ਰਹਿੰਦੇ ਨੇ ਆਪਣੀ ਵੀਡੀਓ ਦੇ ਰਾਹੀਂ, ਸ਼ੋਰਟ ਮੂਵੀ ਦੇ ਰਾਹੀਂ। ਤਾਂ ਵੱਡੀਆਂ ਫਿਲਮਾਂ 'ਚ ਵੀ ਇਹਨਾਂ ਨੇ ਕੰਮ ਕੀਤਾ ਹੈ। ਤਾਂ ਜਿਵੇਂ ਇੱਕ ਜਿਹੜੀ ਲਾਹਨਤ ਜਿਹੜੀ ਪੰਜਾਬ ਦੇ ਵਿੱਚ ਆਪਾਂ ਗੱਲ ਕਰ ਲਈਏ ਨਸ਼ੇ ਦੀ ਬੜੀ ਜ਼ਿਆਦਾ ਫੈਲੀ, ਜੇ ਆਪਾਂ ਗੱਲਬਾਤ ਕਰਾਂਗੇ ਤੇ ਜਿਹੜੀਆਂ ਇਹਨਾਂ ਦੀ ਸ਼ੋਰਟ ਮੂਵੀਆਂ ਚੱਲ ਰਹੀਆਂ ਤੇ ਜਿਹੜੀਆਂ ਆ ਰਹੀਆਂ ਨੇ, ਆਪਾਂ ਉਹਨਾਂ ਬਾਰੇ ਵੀ ਗੱਲਬਾਤ ਕਰਾਂਗੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਜੀ। ਜੱਸ ਜੀ, ਬੜੀ ਵਧੀਆ ਸਾਨੂੰ ਖੁਸ਼ੀ, ਤੁਸੀਂ ਸਾਨੂੰ ਸਮਾਂ ਦਿੱਤਾ, ਗੱਲਬਾਤ ਆਪਾਂ ਕਰ ਰਹੇ ਹਾਂ। ਤਾਂ ਜਿਹੜਾ ਨਸ਼ੇ ਦਾ ਦੌਰ ਚੱਲ ਰਿਹਾ ਪੰਜਾਬ ਦੇ ਵਿੱਚ, ਜਵਾਨੀ ਲਗਾਤਾਰ ਨਸ਼ੇ ਦੇ ਵਿੱਚ ਦਲਦਲ 'ਚ ਫਸਦੀ ਜਾ ਰਹੀ ਹੈ, ਕੀ ਕਹਿਣਾ ਤੁਹਾਡਾ ਜੀ?
ਬਿਲਕੁਲ ਬਲਦੇਵ ਜੀ, ਬੜੀ ਵੱਡੀ ਲਾਹਨਤ ਹੈ ਕਿ ਪੰਜਾਬ ਵਾਸਤੇ, ਜੋ ਪੰਜਾਬ ਗੁਰੂਆਂ ਪੀਰਾਂ ਦੀ, ਫਕੀਰਾਂ ਦੀ ਧਰਤੀ ਸੀ, ਜਿੱਥੇ ਯੋਧੇ ਸੂਰਮੇ ਪੈਦਾ ਹੁੰਦੇ ਸੀ, ਜਿੱਥੇ ਚੰਗੇ ਚੰਗੇ ਪਲੇਅਰ, ਖਿਡਾਰੀ, ਪਹਿਲਵਾਨ ਪੈਦਾ ਹੁੰਦੇ ਸੀ, ਉੱਥੇ ਅੱਜ ਪੰਜਾਬ ਦੇ ਨੌਜਵਾਨਾਂ ਤੇ ਨਸ਼ੇੜੀਆਂ ਦਾ ਧੱਬਾ ਲੱਗ ਚੁੱਕਿਆ ਹੈ। ਇੱਕ ਲੇਬਲ ਲੱਗ ਚੁੱਕਿਆ ਕਿ ਪੰਜਾਬ ਦੇ ਨੌਜਵਾਨ ਲਗਭਗ ਨਸ਼ੇੜੀ ਹੋ ਚੁੱਕੇ ਨੇ। ਜਦ ਕਿ ਸੱਚ ਇਹ ਵੀ ਸਾਰੇ ਨਹੀਂ, ਅਜੇ ਵੀ ਬਹੁਤ ਨੌਜਵਾਨ ਹੈਗੇ ਜੋ ਖੇਡਾਂ ਨਾਲ ਜੁੜੇ ਹੋਏ ਆ, ਗਰਾਊਂਡ ਨਾਲ ਜੁੜੇ ਹੋਏ ਆ, ਪਰ ਕੁਝ ਨੌਜਵਾਨਾਂ ਨੇ ਪੂਰੇ ਹੀ ਨੌਜਵਾਨਾਂ ਦਾ ਨਾਮ ਖਰਾਬ ਕਰ ਰੱਖਿਆ, ਪੰਜਾਬ ਦੇ ਨੌਜਵਾਨਾਂ ਦਾ, ਜੋ ਨਸ਼ੇ ਦੀ ਦਲਦਲ ਵਿੱਚ ਫਸ ਚੁੱਕੇ ਨੇ ਤੇ ਨਸ਼ੇ ਦੇ ਕਾਰਨ ਹੀ ਚੋਰੀਆਂ ਵੀ ਵੱਧ ਚੁੱਕੀਆਂ ਨੇ। ਸੋ ਇਸ ਕਰਕੇ ਪੰਜਾਬ ਦਾ ਨੌਜਵਾਨ ਇਸ ਟਾਈਮ ਪੂਰੀ ਦੁਨੀਆ ਵਿੱਚ ਬਦਨਾਮ ਹੋ ਰਿਹਾ ਹੈ ਇਸ ਨਸ਼ੇ ਕਰਕੇ। ਸੋ ਇਹ ਇੱਕ ਲਾਹਨਤ ਹੈ ਸਾਡੇ ਪੰਜਾਬੀਆਂ ਵਾਸਤੇ, ਸਾਨੂੰ ਇਸ ਕੋਹੜ ਨੂੰ ਕੱਢਣਾ ਚਾਹੀਦਾ ਪੰਜਾਬ ਵਿੱਚੋਂ।
ਜੀ, ਤਾਂ ਮੈਂ ਤੁਹਾਡੀ ਜਿਹੜੀ ਮੂਵੀ ਸ਼ੋਰਟ ਆ ਰਹੀ ਹੈ ਫਸਲਾਂ ਵਰਸਸ ਨਸਲਾਂ, ਮੈਂ ਟ੍ਰੇਲਰ ਦੇਖਿਆ ਸੀ, ਤਾਂ ਉਹਦੇ ਵਿੱਚ ਤੁਸੀਂ ਇੱਕ ਇਹ ਗੱਲ ਜਿਹੜੀ ਆ ਸਾਬਤ ਕੀਤੀ ਵੀ ਜਿਸ ਤਰ੍ਹਾਂ ਆਪਾਂ ਫਸਲਾਂ ਦਾ ਧਿਆਨ ਰੱਖਦੇ ਹਾਂ, ਆਪਾਂ ਕੇਅਰ ਕਰਦੇ ਹਾਂ, ਤੇ ਉਸ ਤਰੀਕੇ ਆਪਾਂ ਨੂੰ ਆਪਣੇ ਬੱਚਿਆਂ ਦਾ ਵੀ ਧਿਆਨ ਰੱਖਣਾ ਚਾਹੀਦਾ। ਆਪਾਂ ਸਿੱਧਾ ਸਰਕਾਰਾਂ ਤੇ ਛੱਡ ਦਿੰਦੇ ਹਾਂ।
ਜੀ ਹਾਂ, ਫਸਲਾਂ ਵਰਸਸ ਨਸਲਾਂ ਸਾਡਾ ਜਿਹੜਾ ਟਾਈਟਲ ਹੈ, ਇਹ ਸਾਡੀ ਸ਼ੋਰਟ ਫਿਲਮ ਕਾਫੀ ਛੋਟੀ ਹੈ, ਬਸ 3-4 ਮਿੰਟ ਦੀ ਹੈ, ਕੋਈ ਬਹੁਤੀ ਵੱਡੀ ਨਹੀਂ, ਪਰ ਇਹਦੇ ਵਿੱਚ ਮੈਸੇਜ ਬਹੁਤ ਵੱਡਾ ਦੇਣ ਦੀ ਕੋਸ਼ਿਸ਼ ਕੀਤੀ ਹੈ ਅਸੀਂ, ਜੇ ਲੋਕ ਉਸ ਨੂੰ ਸਮਝ ਸਕਣ ਤਾਂ, ਕਿ ਅਸੀਂ ਫਸਲਾਂ ਦੀ ਤਾਂ ਬਹੁਤ ਕੇਅਰ ਕਰਦੇ ਹਾਂ, ਖਾਦਾਂ ਪਾਉਂਦੇ ਹਾਂ, ਸਪਰੇਆਂ ਕਰਨੇ ਹਾਂ, ਪਾਣੀ ਦਾ ਧਿਆਨ ਰੱਖਨੇ ਹਾਂ ਵੀ ਸੋਕਾ ਨਾ ਆ ਜਾਵੇ, ਡੋਬਾ ਨਾ ਆ ਜਾਵੇ, ਵਾੜ ਕਰਦੇ ਹਾਂ ਇਹਨੂੰ ਪਸ਼ੂ ਨਾ ਉਜਾੜ ਜਾਣ, ਹੋਰ 100 ਤਰ੍ਹਾਂ ਦੇ ਕੰਮ ਕਰਦੇ ਹਾਂ। ਤੇ ਅਸੀਂ ਉਹ ਫਸਲ ਦਾ ਵਧੀਆ ਝਾੜ ਵੀ ਫਿਰ ਲੈ ਲੈਂਦੇ ਹਾਂ, ਕਮਾਈ ਵੀ ਹੁੰਦੀ ਹੈ ਸਾਨੂੰ। ਤੇ ਜੋ ਸਾਡੀ ਅਸਲੀ ਪੂੰਜੀ ਹੈ, ਸਾਡੇ ਬੱਚੇ, ਸਾਡੀ ਨਸਲ, ਪਰ ਉਹ ਅੱਜ ਸਾਡੀ ਖਰਾਬ ਹੋ ਰਹੀ ਹੈ। ਫਸਲ ਤਾਂ ਜੇ ਇੱਕ ਵਾਰ ਖਰਾਬ ਹੋ ਗਈ ਤਾਂ ਦੁਬਾਰਾ ਉਗਾ ਲਾਂਗੇ, ਪਰ ਜੇ ਸਾਡੀ ਨਸਲ ਹੀ ਖਰਾਬ ਹੋ ਗਈ ਤਾਂ ਫਿਰ ਆਪਾਂ ਕੀ ਕਰਾਂਗੇ? ਸੋ ਇੱਦਾਂ ਦਾ ਮੈਸੇਜ ਹੈ ਸਾਡੀ ਇਸ ਫਿਲਮ ਵਿੱਚ, ਤੇ ਸਾਰੇ ਮਾਪਿਆਂ ਨੂੰ ਮੇਰੇ ਵੱਲੋਂ ਇਹ ਬੇਨਤੀ ਹੈ ਕਿ ਆਪਾਂ, ਠੀਕ ਹੈ, ਆਪਾਂ ਸਰਕਾਰਾਂ ਨੂੰ ਦੋਸ਼ ਦਿੰਦੇ ਹਾਂ ਕਿ ਸਰਕਾਰਾਂ ਨਸ਼ੇ ਰੋਕ ਨਹੀਂ ਰਹੀਆਂ ਜਾਂ ਕੁਛ ਕਰ ਨਹੀਂ ਰਹੀਆਂ। ਉਹ ਆਪਣੇ ਲੈਵਲ 'ਤੇ ਜਿੰਨਾ ਕੁ ਉਹਨਾਂ ਤੋਂ ਹੋ ਰਿਹਾ ਉਹ ਕਰ ਰਹੇ ਨੇ। ਤੇ ਆਪਣੀਆਂ ਫਸਲਾਂ ਜਾਂ ਨਸਲਾਂ ਵਾਸਤੇ ਸਾਨੂੰ ਆਪ ਨੂੰ ਜਾਗਰੂਕ ਹੋਣਾ ਪੈਣਾ, ਸਾਨੂੰ ਆਪ ਕੇਅਰ ਕਰਨੀ ਪੈਣੀ ਉਹਨਾਂ ਦੀ, ਤਾਂ ਹੀ ਜਾ ਕੇ ਜਿਵੇਂ ਆਪਾਂ ਆਪਣੀਆਂ ਫਸਲਾਂ ਬਚਾਉਂਦੇ ਹਾਂ, ਉਵੇਂ ਆਪਣੀਆਂ ਨਸਲਾਂ ਵੀ ਆਪਾਂ ਨੂੰ ਬਚਾਉਣੀਆਂ ਪੈਣੀਆਂ ਤੇ ਉਹਨਾਂ ਦਾ ਧਿਆਨ ਆਪਾਂ ਨੂੰ ਆਪ ਰੱਖਣਾ ਪੈਣਾ। ਤੇ ਇੱਦਾਂ ਦਾ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਇਸ ਫਿਲਮ ਵਿੱਚ। ਜੀ। ਉਮੀਦ ਹੈ ਜ਼ਰੂਰ ਸਾਰਿਆਂ ਨੂੰ ਪਸੰਦ ਆਏਗੀ।
ਇੱਕ ਤੁਸੀਂ ਪਹਿਲਾਂ ਵੀ ਫਿਲਮ ਬਣਾਈ ਸੀ ਸਜ਼ਾ, ਉਹ ਵੀ ਇਸ ਬਾਰੇ ਦੱਸਿਆ ਗਿਆ ਸੀ ਜਿਵੇਂ ਲਾਲਚ ਬੜੀ ਚੀਜ਼ ਭੈੜੀ ਚੀਜ਼ ਹੈ, ਤਾਂ ਉਹਦੇ ਵਿੱਚ ਜਿਵੇਂ ਉਹਨੇ ਆਪਣੇ ਸਾਕ ਸੰਬੰਧੀਆਂ ਨੂੰ ਉਹਨਾਂ ਦੇ ਕਤਲ ਕਰ ਦਿੱਤਾ। ਤੇ ਜਿਹੜੀ ਹੁਣ ਤੁਹਾਡੀ ਫਿਲਮ ਆ ਰਹੀ ਹੈ ਫਸਲਾਂ ਨਸਲ, ਇਹਦੇ ਬਾਰੇ ਸਾਨੂੰ ਥੋੜ੍ਹਾ ਡਿਟੇਲ ਨਾਲ ਦੱਸ ਦਿਓ।
ਜੀ ਹਾਂ, ਸਾਡੀ ਜਿਹੜੀ ਪਹਿਲੀ ਫਿਲਮ ਸੀ ਸਜ਼ਾ, ਉਹ ਤਕਰੀਬਨ ਅੱਧੇ ਘੰਟੇ ਦੀ ਫਿਲਮ ਸੀ। ਉਹਦੇ ਵਿੱਚ ਵੀ ਜੋ ਆਪਸੀ ਰਿਸ਼ਤੇ ਨਾਤੇ ਲਾਲਚ ਵਸ ਆ ਕੇ ਖਰਾਬ ਹੁੰਦੇ ਆ, ਉਹਨਾਂ ਦੀ ਗੱਲ ਦਿਖਾਈ ਗਈ ਸੀ। ਔਰ ਇਹਦੇ ਵਿੱਚ ਵਿੱਚ ਨਸ਼ਿਆਂ ਦੀ ਗੱਲ ਵੀ ਉਹਦੇ ਵਿੱਚ ਵੀ ਵਿਖਾਈ ਗਈ ਸੀ। ਨੌਜਵਾਨ ਕਿਵੇਂ ਨਸ਼ੇ 'ਚ ਪੈ ਕੇ ਆਪਣੀ ਜਵਾਨੀ ਖਰਾਬ ਕਰ ਲੈਂਦੇ ਆ, ਉਹ ਵੀ ਮੈਸੇਜ ਉਸ ਫਿਲਮ ਵਿੱਚ ਵੀ ਸੀ। ਸਾਡਾ ਹਮੇਸ਼ਾ ਇਹੀ ਉਪਰਾਲਾ ਰਹਿੰਦਾ ਹੈ ਵੀ ਸਾਡੇ ਕਿਸੇ ਵੀ ਫਿਲਮ ਜਾਂ ਕੋਈ ਵੀ ਵੀਡੀਓ ਅਸੀਂ ਬਣਾਉਂਦੇ ਹਾਂ, ਉਹਦੇ ਵਿੱਚ ਕੁਛ ਨਾ ਕੁਛ ਮੈਸੇਜ ਹੋਵੇ, ਨੌਜਵਾਨਾਂ ਨੂੰ ਸਮਝਾਉਣ ਵਾਲੀ ਗੱਲ ਹੋਵੇ ਕਿ ਇਹ ਜੋ ਨਸ਼ਾ ਇਹ ਬਰਬਾਦੀ ਦਾ ਕਾਰਨ ਹੈ, ਤੁਹਾਡੀ ਇਹ ਬਰਬਾਦੀ ਹੈ, ਹੋਰ ਕੁਛ ਨਹੀਂ ਇਹਦੇ 'ਚ ਲੱਭਣਾ। ਸੋ ਇਹੋ ਜਿਹੇ ਮੈਸੇਜ ਅਸੀਂ ਲੋਕਾਂ ਨੂੰ ਦੇਣ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ, ਕਿਉਂਕਿ ਅਸੀਂ ਐਕਟਰ ਹਾਂ, ਸੋਸ਼ਲ ਮੀਡੀਆ ਨਾਲ ਜੁੜੇ ਲੋਕ ਹਾਂ। ਅਸੀਂ ਹੋਰ ਕੁਛ ਨਹੀਂ ਕਰ ਸਕਦੇ ਤਾਂ ਸਾਡਾ ਇਹ ਫਰਜ਼ ਤਾਂ ਬਣਦਾ ਹੈ ਕਿ ਅਸੀਂ ਆਪਣੇ ਵੀਡੀਓ ਰਾਹੀਂ ਕੋਈ ਨਾ ਕੋਈ ਚੰਗਾ ਮੈਸੇਜ ਦਈਏ। ਸੋ ਉਹ ਸਾਡਾ ਉਪਰਾਲਾ ਉਸ ਫਿਲਮ ਵਿੱਚ ਵੀ ਸੀ। ਹੁਣ ਸਾਡੀ ਸ਼ੋਰਟ ਫਿਲਮ ਹੈ 3-4 ਮਿੰਟ ਦੀ, ਫਸਲਾਂ ਵਰਸਸ ਨਸਲਾਂ, ਇਸ ਵਿੱਚ ਵੀ ਅਸੀਂ ਇੱਕ ਬਹੁਤ ਵੱਡਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ। ਉਮੀਦ ਹੈ ਸਭ ਨੂੰ ਪਸੰਦ ਆਏਗੀ।
ਜੀ, ਤਾਂ ਜਿਹੜੇ ਸਾਡੇ ਦਰਸ਼ਕ ਨੇ, ਕਦੋਂ ਤੱਕ ਤੁਸੀਂ ਇਹ ਰਿਲੀਜ਼ ਕਰ ਰਹੇ ਹੋ?
ਫਿਲਮ ਜੀ 5 ਫਰਵਰੀ ਸਵੇਰੇ 9 ਵਜੇ YouTube channel ਜੱਸ ਮਿਊਜ਼ਿਕ ਫਾਜ਼ਿਲਕਾ, ਉਹਦੇ ਤੇ ਰਿਲੀਜ਼ ਕਰ ਰਹੇ ਹਾਂ। ਪੋਸਟਰ ਉਹਦਾ ਅੱਜ ਅਸੀਂ ਸ਼ੇਅਰ ਕਰਤਾ ਗਰੁੱਪਾਂ 'ਚ, ਫੇਸਬੁੱਕ ਤੇ, ਸਾਰੇ ਪਾਸੇ ਸੋਸ਼ਲ ਮੀਡੀਆ ਤੇ। ਤੇ ਸਾਰੇ ਦਰਸ਼ਕਾਂ ਨੂੰ ਬੇਨਤੀ ਹੈ ਕਿ ਜ਼ਰੂਰ ਸਾਡੇ ਇਸ ਮੈਸੇਜ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ ਜੀ, ਆਪ ਦੇਖਿਓ ਜੀ, ਅੱਗੇ ਸ਼ੇਅਰ ਕਰਿਓ ਜੀ। ਤੇ ਇਹ ਆਪਾਂ 5 ਫਰਵਰੀ ਸਵੇਰੇ 9 ਵਜੇ YouTube channel ਜੱਸ ਮਿਊਜ਼ਿਕ ਫਾਜ਼ਿਲਕਾ ਤੇ ਅਪਲੋਡ ਕਰ ਰਹੇ ਹਾਂ।
ਬਾਅਦ ਅੱਗੇ ਕੀ ਪਲਾਨ ਹੈ ਤੁਹਾਡਾ? ਫਿਲਮਾਂ ਜਿਹੜੀ ਸ਼ਾਰਟ ਮੂਵੀਆਂ, ਕਿਵੇਂ ਤੁਸੀਂ ਸਮਾਜ ਨੂੰ ਜਿਹੜੇ ਸੇਧ?
ਅੱਗੇ ਸਾਡੀ ਕੋਸ਼ਿਸ਼ ਇਹ ਹੈ ਵੀ ਇੱਦਾਂ ਦੇ ਛੋਟੇ ਛੋਟੇ ਪ੍ਰੋਜੈਕਟ, ਜੋ ਛੋਟੀਆਂ ਛੋਟੀਆਂ ਸਟੋਰੀਆਂ ਜਿਨ੍ਹਾਂ ਵਿੱਚ ਕੁਛ ਨਾ ਕੁਛ ਮੈਸੇਜ ਹੋਵੇ ਲੋਕਾਂ ਨੂੰ ਸਮਝਾਉਣ ਨੂੰ, ਕਿਉਂਕਿ ਅੱਜ ਕੱਲ੍ਹ ਲਾਈਫ ਬਹੁਤ ਬਿਜੀ ਹੋ ਗਈ ਹੈ, ਬਹੁਤਾ ਲੰਬਾ ਵੀਡੀਓ ਲੋਕ ਘੱਟ ਵੇਖਦੇ ਆ। ਤਾਂ ਕਰਕੇ ਸਾਡੀ ਕੋਸ਼ਿਸ਼ ਇਹ ਹੈ ਕਿ ਵੀਡੀਓ ਦੀ ਲੈਂਥ ਘੱਟ ਹੋਵੇ ਪਰ ਮੈਸੇਜ ਉਹਦੇ ਵਿੱਚ ਚੰਗਾ ਹੋਵੇ। ਇੱਦਾਂ ਦੇ ਸ਼ੋਰਟ ਵੀਡੀਓ ਅਸੀਂ ਲਗਾਤਾਰ ਬਣਾਉਂਦੇ ਰਵਾਂਗੇ ਤੇ ਦਰਸ਼ਕਾਂ ਤੱਕ ਪਹੁੰਚਾਉਂਦੇ ਰਵਾਂਗੇ।
ਜੀ, ਛੋਟਾ ਜਿਹਾ ਸਵਾਲ ਤੁਹਾਨੂੰ ਜ਼ਰੂਰ ਕਰਾਂਗੇ, ਤੁਸੀਂ ਥੋੜ੍ਹਾ ਜਿਹਾ ਪਰਦੇ ਨਾਲ ਦੱਸ ਦਿਓ ਜੇ, ਵੱਡੇ ਪਰਦੇ ਤੇ ਵੀ ਤੁਸੀਂ ਕੰਮ ਕਰ ਰਹੇ ਹੋ?
ਜੀ ਹਾਂ, ਇੱਕ ਅੱਜ 3 ਫਰਵਰੀ ਅੱਜ ਰਾਤ 7 ਵਜੇ PTC Punjabi ਤੇ ਇੱਕ ਸੀਰੀਅਲ ਆ ਰਿਹਾ ਜੀ ਮੋਹਰੇ, ਉਹਦੇ 'ਚ ਆਪਣੀ ਐਂਟਰੀ ਹੈ ਅੱਜ।
ਜੀ।
ਅੱਗੇ ਹੋਰ ਕਈ ਐਪੀਸੋਡਾਂ ਵਿੱਚ ਵੀ ਆਵਾਂਗੇ ਨਜ਼ਰ। ਜ਼ਰੂਰ ਸਾਰੇ ਦਰਸ਼ਕਾਂ ਨੂੰ ਬੇਨਤੀ ਹੈ ਕਿ ਦੇਖਿਆ ਜੇ PTC Punjabi ਤੇ ਮੋਹਰੇ। ਇਹ ਸੋਮਵਾਰ ਤੋਂ ਸ਼ੁੱਕਰਵਾਰ ਤੱਕ 7 ਵਜੇ ਤੋਂ 7:30 ਵਜੇ ਤੱਕ ਡੇਲੀ ਚੱਲਦਾ ਹੈ ਜੀ। ਤੇ ਉਦੋਂ ਬਾਅਦ ਵੱਡੇ ਪਰਦੇ ਤੇ ਬਹੁਤ ਜਲਦੀ ਨਜ਼ਰ ਆਵਾਂਗੇ। ਬਹੁਤ ਵੱਡੇ ਬਜਟ ਦੀ ਇੱਕ ਫਿਲਮ, ਵੱਡੀ ਸਟਾਰ ਕਾਸਟ, ਉਹਨਾਂ ਦੇ ਨਾਲ ਆਪਾਂ ਨੂੰ ਵੀ ਕੰਮ ਕਰਨ ਦਾ ਮੌਕਾ ਮਿਲਿਆ। ਸੋ ਵਾਹਿਗੁਰੂ ਅਕਾਲ ਪੁਰਖ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਮਾਣ ਬਖਸ਼ਿਆ। ਤੇ ਉਹ ਜਦੋਂ ਅਜੇ ਉਹਦਾ ਸ਼ੂਟ ਚੱਲ ਰਿਹਾ, ਤਿਆਰ ਹੋ ਜਾਂਦੀ ਹੈ ਤਾਂ ਉਹਦੇ ਬਾਰੇ ਪੂਰੀ ਅਪਡੇਟ ਦਿਆਂਗੇ ਤੁਹਾਨੂੰ ਜ਼ਰੂਰ।
ਜੀ ਜੀ। ਤਾਂ ਤੁਸੀਂ ਦੇਖ ਸਕਦੇ ਹੋ ਵੱਡੇ ਪਰਦੇ ਤੇ ਵੀ ਜਿਹੜੇ ਜੱਸ ਜੀ ਕੰਮ ਕਰ ਰਹੇ ਨੇ ਤੇ ਸਮਾਜ ਨੂੰ ਲਗਾਤਾਰ ਜਿਹੜੀਆਂ ਸੇਧ ਦੇਣ ਵਾਲੀਆਂ ਸ਼ੋਰਟ ਮੂਵੀਆਂ ਜਿਹੜੀਆਂ ਆਪ ਨੂੰ ਦੇ ਰਹੇ ਨੇ। ਤਾਂ ਤਰੀਕ ਜਿਹੜੀ ਰਿਲੀਜ਼ ਦੀ ਇਹਨਾਂ ਨੇ ਦੱਸ ਦਿੱਤੀ ਹੈ, ਤਾਂ ਜ਼ਰੂਰ ਜਿਹੜੇ ਇਹਨਾਂ ਦੇ ਚੈਨਲ ਤੇ ਜਾ ਕੇ ਤੁਸੀਂ ਉਹਨੂੰ, ਜਿਹੜੀ ਸ਼ੋਰਟ ਮੂਵੀ ਨੂੰ ਦੇਖੋ ਤੇ ਸ਼ੇਅਰ ਜ਼ਰੂਰ ਕਰੋ। ਜੱਸ ਜੀ, ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਧੰਨਵਾਦ ਬਲਦੇਵ ਜੀ।
ਜੀ।